ਇਹ ਬੜੇ ਪਹਿਲੂ ਹੈ। ਇੱਕ ਤਾਂ ਕਿਸ ਦਿਨ ਹੋਇਆ, ਖਾਲਸਾ ਦੀ ਸਰਜਣਾ ਦਿਵਸ ਦੇ ਉੱਤੇ, ਵਿਸਾਖੀ ਦੇ ਦਿਨ, ਤੇ ਇਸ ਧਰਤੀ ਦੇ ਉੱਤੇ, ਇਸ ਪਾਵਨ ਧਰਤੀ ਤੇ ਅਨੰਦਪੁਰ ਸਾਹਿਬ ਦੇ ਇਸ ਨੰਗਲ ਸ਼ਹਿਰ ਦੇ ਆ ਕੇ, ਜਿੱਥੇ ਅਮਨ ਸ਼ਾਂਤੀ ਦਾ ਹਮੇਸ਼ਾ ਲੋਕ ਇਹਦੀ ਦੁਹਾਈ ਦਿੰਦੇ ਵੀ ਇੱਥੇ ਅਮਨ ਸ਼ਾਂਤੀ ਸਭ ਤੋਂ ਜ਼ਿਆਦਾ ਅਗਰ ਇਲਾਕੇ 'ਚ ਕਿਸੇ 'ਚ ਹੈ ਤੇ ਸਾਡੇ ਹੈ। ਇੱਥੇ ਆ ਕੇ ਇਸ ਕਿਸਮ ਦੀ ਟਾਰਗੇਟਿਡ ਕਿਲਿੰਗ ਆ, ਕੋਈ ਇੱਕ ਰੰਜਿਸ਼ ਦੇ ਵਿੱਚ ਜਾਂ ਕੋਈ ਲੁੱਟ ਜਾਂ ਖੋਹ ਦੇ ਵਿੱਚ ਕੋਈ ਕਤਲ ਨਹੀਂ ਹੋਇਆ ਸਾਹਿਬ, it's a targeted killing. ਵਿਕਾਸ ਬੱਗਾ ਜੀ ਦੀ ਹੱਤਿਆ ਜਿਹੜੀ ਹੋਈ ਹੈ, ਉਹਨਾਂ ਦੀ ਆਸਥਾ, ਉਹਨਾਂ ਦੇ ਵਿਸ਼ਵਾਸ ਦੇ ਕਰਕੇ ਹੋਈ ਹੈ। ਤੇ ਇਹ ਇਸ ਪਾਵਨ ਧਰਤੀ ਤੇ ਹੋਈ ਹੈ ਜਿੱਥੇ ਗੁਰੂ ਸਾਹਿਬ ਨੇ ਸੇਧ ਆ ਦਿੱਤੀ ਸੀਗੀ ਵੀ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੇ। ਪੰਜਾਬ ਦੀ ਪਛਾਣ ਗੁਰੂ ਸਾਹਿਬਾਨ ਨੇ ਸਾਰਿਆਂ ਨੂੰ ਦਿੱਤੀ ਸੀ। ਸਾਡਾ ਭਾਈਚਾਰਕ ਸਾਂਝ, ਆਪਸ 'ਚ ਮਿਲ ਵਰਤੋਂ ਸਾਰੇ ਹਰੇਕ ਵਰਗ ਦੀ, ਹਰ ਧਰਮ ਦੇ ਲੋਕਾਂ ਦੀ, ਉਸ ਧਰਤੀ ਦੇ ਉੱਤੇ ਆ ਕੇ ਇੱਥੇ ਵਿਕਾਸ ਬੱਗਾ ਜੀ ਦੇ ਜਿਹੜੀ ਕਤਲ ਕੀਤਾ ਗਿਆ ਹੈ, ਉਹ ਸਾਡੇ ਭਾਈਚਾਰਕ ਸਾਂਝ ਦੀ ਮਜ਼ਬੂਤੀ ਨੂੰ ਟੈਸਟ ਕਰਨ ਦਾ ਸਾਡਾ ਇਮਤਿਹਾਨ ਲਿਆ ਗਿਆ ਹੈ। ਤੇ ਇਕੱਲੇ ਕਤਲ ਦੇ ਨਾਲ ਨਹੀਂ, ਅੱਜ ਵੀ ਜਦੋਂ ਇੱਥੇ ਸਾਰਾ ਨੰਗਲ ਸ਼ਹਿਰ ਆਪਣੀ ਰਾਜਨੀਤਿਕ ਮਤਭੇਦ ਭੁੱਲ ਕੇ ਇਕੱਠੇ ਹੋ ਕੇ, ਜਦੋਂ ਇੱਥੇ ਸਰਕਾਰ ਸੁੱਤੀ ਪਈ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਇੱਥੇ ਧਰਨਾ ਲਾ ਕੇ ਬੈਠੇ ਸੀਗੇ, ਉਹਦੇ ਬਾਅਦ ਵੀ ਇੱਥੇ ਪਬਲਿਕ ਨੂੰ ਭੜਕਾਉਣ ਦੀ ਇੱਥੇ ਕਈ ਇਸ ਕਿਸਮ ਦੀਆਂ ਕੋਝੀਆਂ ਹਰਕਤਾਂ ਕੀਤੀਆਂ ਗਈਆਂ। ਮੈਂ ਨੰਗਲ ਵਾਸੀਆਂ ਦਾ, ਜਿਸ ਤਰ੍ਹਾਂ ਸਾਰਿਆਂ ਨੇ ਆਪਣਾ ਮਤਭੇਦ ਭੁਲਾ ਕੇ, ਪਾਰਟੀਆਂ ਇੱਕ ਪਾਸੇ ਰੱਖ ਕੇ, ਬੱਗਾ ਪਰਿਵਾਰ ਦੇ ਨਾਲ ਆ ਕੇ ਆਪਣਾ ਦੁੱਖ ਉਹਨਾਂ ਦਾ ਸਾਂਝਾ ਕੀਤਾ ਤੇ ਉਹਦੇ ਨਾਲ ਖੜੇ, ਇਹਨਾਂ ਦਾ ਧੰਨਵਾਦ ਕਰਦਾ। ਤੇ ਦੂਜਾ ਧੰਨਵਾਦ ਇਹਨਾਂ ਦਾ ਕਰਦਾ ਵੀ ਇਹ ਭੜਕਾਊ ਉਹਨਾਂ ਗੱਲਾਂ ਨੂੰ ਪਾਸੇ ਰੱਖ ਕੇ ਇਹਨਾਂ ਨੇ ਆਪਸੀ ਭਾਈਚਾਰਕ ਸਾਂਝ ਦੇ ਇੱਕ ਬਹੁਤ ਵੱਡੀ ਮਿਸਾਲ, ਜਿਹਦੇ ਵਾਸਤੇ ਆ ਇਲਾਕਾ ਜਾਣਿਆ ਜਾਂਦਾ ਹੈ, ਜਿਹਦੇ ਵਾਸਤੇ ਪੰਜਾਬ ਜਾਣਿਆ ਜਾਂਦਾ ਹੈ, ਉਹਦੇ ਉੱਤੇ ਇਹਨਾਂ ਨੇ ਮੋਹਰ ਲਾਈ ਹੈ ਵੀ ਪੰਜਾਬ ਦੇ ਜਿਹੜੇ ਲੋਕ ਹੈ ਭਾਈਚਾਰਕ ਸਾਂਝ ਵਾਸਤੇ ਇਸ ਕਿਸਮ ਦੇ ਐਲੀਮੈਂਟਸ ਨੂੰ ਪਛਾਣਨਗੇ। ਪਰ ਇੱਥੇ ਹੀ ਦੋ ਤਿੰਨ ਗੱਲਾਂ ਜਿਹੜੀਆਂ ਅੰਦਰੋਂ ਕਾਲਜਾ ਵਲੂੰਧਰਨ ਵਾਲੀ ਗੱਲ ਜਿਹੜੀ ਹੈ ਅੱਜ ਮਹਿਸੂਸ ਹੋ ਰਹੀ ਹੈ ਵੀ ਅੱਜ ਪੰਜਾਬ ਦੇ ਹਾਲਾਤ ਆ ਹੋ ਗਏ ਵੀ ਸਰਕਾਰ ਸੁੱਤੀ ਪਈ ਹੈ। ਇੱਕ ਕਤਲ ਹੁੰਦਾ ਹੈ, ਟਾਰਗੇਟਿਡ ਕਿਲਿੰਗ ਹੁੰਦੀ ਹੈ, it's not a normal incident. ਵੈਸੇ ਤਾਂ ਪੰਜਾਬ 'ਚ ਰੋਜ਼ ਖੋਹਾਂ ਹੋ ਰਹੀਆਂ, ਰੋਜ਼ ਤੁਰੇ ਜਾਂਦੇ ਤੇ ਕਿਸੇ ਦੇ ਗਰਦਨ ਕੱਟ ਦਿੰਦੇ, ਕਿਸੇ ਛੁਰਾ ਮਾਰ ਦਿੰਦੇ ਹੈ, ਕੋਈ ਕਿਸੇ ਲੁੱਟ ਹੋ ਰਹੀ ਹੈ। It's a targeted killing. ਤੇ ਉਹਦੇ ਬਾਅਦ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਹੈ ਸਾਹਿਬ। 24 ਘੰਟੇ ਦੇ ਬਾਅਦ ਇੱਥੇ ਜਦੋਂ ਆ ਕੇ ਲੋਕ ਜੁੜਦੇ ਹੈ, ਕੋਈ ਸਾਡੇ ਵਰਗੇ ਲੋਕ ਆ ਕੇ ਇੱਥੇ ਆਉਂਦੇ, ਉਹਦੇ ਬਾਅਦ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਜਾਗਦੀ ਹੈ। ਇੱਥੇ ਆ ਕੇ ਅਫਸਰ ਸਾਹਿਬਾਨ ਮਾੜਾ ਮੋਟਾ ਹਾਲ ਪੁੱਛਦੇ, ਫਿਰ ਜਾ ਕੇ ਬਹਿ ਜਾਂਦੇ ਆ। ਇੱਕ ਆਪਣੇ ਆਪ 'ਚ ਇੱਕ ਦਾਸਤਾਨ ਬਿਆਨ ਕਰਦੀ ਹੈ ਵੀ ਸਰਕਾਰ ਕਿੰਨੀ ਇਨਸੈਂਸਿਟਿਵ ਹੈ, ਸੰਵੇਦਨਸ਼ੀਲ। ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਦੇ ਆਮ ਆਦਮੀ ਹੈ, ਆਮ ਆਦਮੀ ਵਾਲੀ ਗੱਲ ਤਾਂ ਮੰਤਰੀ ਜੀ ਨਹੀਂ ਆਏ ਸਭ। ਇਸ ਇਲਾਕੇ ਦੇ ਮੰਤਰੀ ਜੀ ਹੈ, ਇੱਥੇ ਤੁਰੇ ਫਿਰਦੇ ਆ ਪਿੰਡਾਂ ਦੇ ਅੰਦਰ। ਆਹ ਨਹੀਂ ਵੀ ਚੰਡੀਗੜ੍ਹ ਬੈਠੇ ਆ ਜਾਂ ਕਿਤੇ ਅਸਾਮ ਗਏ ਹੋਏ ਮੁੱਖ ਮੰਤਰੀ ਦੇ ਨਾਲ, ਇੱਥੇ ਹੀ ਹੈ, ਪਿੰਡਾਂ 'ਚ ਵੋਟ ਮੰਗਦੇ ਫਿਰ ਰਹੇ ਆ। ਇਹ ਵੋਟ ਇਹਨਾਂ ਤੋਂ ਲਓਗੇ ਨਹੀਂ ਕਿ ਆ ਕੇ? ਵੋਟਾਂ ਨੂੰ ਛੱਡੋ, ਇਨਸਾਨੀਅਤ ਨਹੀਂ ਸੀ ਮੰਗ ਕਰਦੀ ਵੀ ਇੱਥੇ ਆ ਕੇ ਉਹਨਾਂ ਨੂੰ ਮਿਲੋ, ਇਹਨਾਂ ਦੇ ਪੁੱਛੋ ਕਿਉਂ ਨੌਬਤ ਪਈ ਸੁਨੀਲ ਜਾਖੜ ਨੂੰ ਇੱਥੇ ਆਉਣ ਦੀ? ਕਿਉਂ ਨਹੀਂ ਇੱਥੇ ਆ ਕੇ ਬੈਂਸ ਸਾਹਿਬ ਇਹਨਾਂ ਦਾ ਦੁੱਖ ਵੰਡਾ ਕੇ ਕਹਿੰਦੇ, ਲਿਓ ਜੀ, ਮੈਂ ਤੁਹਾਡਾ ਮਸਲਾ ਹੱਲ ਕਰਾਂਗਾ? ਉਸ ਤੋਂ ਵੀ ਵੱਡੀ ਦੁੱਖ ਦੀ ਗੱਲ ਹੈ ਵੀ ਅੱਜ ਆ ਕੇ ਇੱਥੇ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਕੋਡ ਆਫ ਕੰਡਕਟ ਲੱਗਿਆ ਜੀ, ਅਸੀਂ ਤੁਹਾਡੀ ਮਦਦ ਨਹੀਂ ਕਰ ਸਕਦੇ। ਸਭ ਕੋਡ ਆਫ ਕੰਡਕਟ ਲੱਗਿਆ, ਸਾਰੀ ਦੁਨੀਆ ਨੂੰ ਪਤਾ ਹੈ ਕੋਡ ਆਫ ਕੰਡਕਟ ਲੱਗਿਆ, ਪਰ ਕੋਡ ਆਫ ਕੰਡਕਟ ਨੇ ਸਰਕਾਰ ਦੇ ਹੱਥ ਬੰਨ੍ਹ ਰੱਖੇ ਹੈ, ਐਡਮਿਨਿਸਟ੍ਰੇਸ਼ਨ ਦੇ ਬੰਨ੍ਹ ਰੱਖੇ ਹੈ ਕਿ ਤੁਸੀਂ ਹਤਿਆਰੇ ਇੱਥੇ ਤੁਰੇ ਫਿਰਨ ਦਿਓ, ਪੁੱਛੋ ਹੀ ਨਾ। ਜਾਂ ਤਾਂ ਤੁਸੀਂ ਇਨਸ਼ੋਰ ਕਰੋ ਕੋਡ ਆਫ ਕੰਡਕਟ ਹੈ, ਇੱਥੇ ਅਸੀਂ ਕਿਸੇ ਨੂੰ ਖੰਘਣ ਨਹੀਂ ਦੇਣਾ, ਕੋਈ ਇੱਥੇ ਗੁੰਡਾਗਰਦੀ, ਕਿਸੇ ਕਿਸਮ ਦੀ ਲੁੱਟ ਖੋਹ ਜਾਂ ਕਿਸੇ ਨੂੰ ਟੈਰਰਿਸਟ ਨੂੰ ਨਹੀਂ ਵੜਨ ਦਿਆਂਗੇ। ਸਭ ਆਹ ਤਾਂ ਕੋਈ ਬਹਾਨਾ ਨਹੀਂ ਹੋਇਆ ਸਰ। ਤੁਸੀਂ ਅੱਜ ਜਦੋਂ ਲੋਕ ਜੁੜੇ ਹੈ ਤਾਂ ਆ ਕੇ ਇਹਨਾਂ ਨੇ ਸੁੱਧ ਲਈ ਹੈ, ਪਰ ਮੈਨੂੰ ਉਸ ਤੋਂ ਵੀ ਵੱਡਾ ਮੇਰਾ ਜਿਹੜਾ ਮਨ ਦੇ ਉੱਤੇ ਅੱਜ ਬੋਝ ਹੈ ਸਾਹਿਬ, ਅੱਜ ਮੈਂ ਪ੍ਰਤੱਖ ਤੌਰ ਤੇ ਆ ਕੇ ਦੇਖਿਆ ਕਿ ਸਰਕਾਰ ਐਡੀ ਅਸੰਵੇਦਨਸ਼ੀਲ ਹੋ ਗਈ। ਤੇ ਅੱਜ ਤਾਂ ਵਿਕਾਸ ਬੱਗਾ ਜੀ ਦਾ ਹੋਇਆ, ਪਹਿਲਾਂ ਕੱਲ ਹਰੇਕ ਥਾਂ ਤਾਂ ਧਰਨੇ ਲੱਗੇ ਐ। ਕਾਹਦੇ ਧਰਨੇ ਲੱਗਦੇ ਐ? ਨੌਕਰੀ ਜੀ ਪਰਿਵਾਰ ਦੇ ਵਿੱਚ ਕੰਪਨਸੇਸ਼ਨ ਜੀ, ਤੇ ਸਰਕਾਰ ਪੱਲਾ ਝਾੜ ਲੈਂਦੀ ਹੈ। ਸਭ ਕੋਈ ਪੁੰਨ ਕੀਤਾ ਇਹਨਾਂ ਨੂੰ ਨੌਕਰੀ ਦੇ ਕੇ ਤੁਸੀਂ? ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਲਾਅ ਐਂਡ ਆਰਡਰ ਇਨਸ਼ੋਰ ਕਰਨ ਦੀ। ਬੱਗਾ ਪਰਿਵਾਰ ਆਪਣੇ ਆਪ 'ਚ ਸਕਸ਼ਮ ਸੀਗਾ। ਆ ਕੇ ਸਰਕਾਰ ਉਹ ਵੀ ਨਹੀਂ, ਉਸ ਭਾਈਚਾਰਕ ਸਾਂਝ ਨੂੰ ਬਚਾਉਣ ਵਾਸਤੇ ਆ ਜਿਹੜੀ ਉਹਨਾਂ ਦੀ ਮੰਗ ਤਾਂ ਇੰਨੀ ਸੀ, ਮੈਂ ਨਾਲ ਆ ਗੱਲ ਜੋੜੀ ਹੈ ਵੀ ਜਦੋਂ ਹਤਿਆਰੇ ਤਾਂ ਅੱਜ ਪੰਜਾਬ ਦੇ ਅੰਦਰ ਜਿਹੜਾ ਯੂਥ, ਜਿਹੜਾ so called should be our ਸਾਡਾ ਸਰਮਾਇਆ ਜਿਹਨੂੰ ਅਸੀਂ ਕਹਿੰਦੇ ਆ, ਨਸ਼ੇ ਦੀ ਚਪੇਟ ਦੇ ਵਿੱਚ, ਬੇਰੋਜ਼ਗਾਰੀ ਦੀ ਚਪੇਟ ਦੇ ਵਿੱਚ। ਤੁਸੀਂ ਪਹਿਲਾਂ ਵੀ ਵੱਡੇ ਵੱਡੇ ਮਰਡਰ ਦੇਖੇ ਹੈ, ਉਹਨਾਂ ਦੇ ਕਾਤਲ ਦੇਖੇ ਹੈ 16-16 ਸਾਲ ਦੇ, ਤੁਸੀਂ ਉਹ ਦੇਖੇ ਹੈ। 50,000 ਲੱਖ ਰੁਪਏ ਦੇ ਅੰਦਰ ਕਿਸੇ ਦਾ ਕਤਲ ਕਰਵਾ ਲਓ, ਨਾ ਤਾਂ ਉਹਨਾਂ ਨੇ ਬੱਗਾ ਸਾਹਿਬ ਦੇਖਣਾ, ਨਾ ਸੁਨੀਲ ਦੇਖਣਾ, ਨਾ ਕੋਈ ਹੋਰ ਦੇਖਣਾ, ਕਿਸੇ ਦੇ ਗੋਲੀ ਮਰਵਾ ਲਓ। ਆਹ ਹਾਲ ਪੰਜਾਬ ਦੇ ਹੈ। ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਉਹ ਜਿਹੜੇ ਭੇਜੇ ਆ ਕਾਤਲ, ਭੇਜੇ ਕਿਹਨੇ, ਸਾਜ਼ਿਸ਼ ਕਿਹਦੀ ਹੈ ਸਾਹਿਬ?
ਆਹ ਕੋਈ ਨਾਰਮਲ ਕਤਲ ਨਹੀਂ, ਆਹ ਟਾਰਗੇਟਿਡ ਕਿਲਿੰਗ ਹੈ। ਉਸ ਬੱਗਾ ਪਰਿਵਾਰ ਦੇ ਵਿਸ਼ਵਾਸ ਦੇ ਉੱਤੇ ਵੀ ਉਹ ਕਿਸ ਆਸਥਾ ਜਿਹੜੀ ਉਹਨਾਂ ਦੀ ਸੀ, ਉਹ ਕਿੱਥੇ ਸੀਗੀ, ਉਹਦਾ ਟੈਸਟ ਲੈਣ ਵਾਸਤੇ ਇਹਨਾਂ ਨੇ ਕੀਤਾ ਹੈ। ਜ਼ਿੰਮੇਵਾਰੀ ਸਰਕਾਰ ਦੀ ਦੁੱਗਣੀ ਬਣਦੀ ਸੀਗੀ। ਜਦੋਂ ਪਤਾ ਲੱਗਿਆ ਟਾਰਗੇਟਿਡ ਕਿਲਿੰਗ ਹੋਈ ਹੈ, ਉਸੇ ਟਾਈਮ ਐਡਮਿਨਿਸਟ੍ਰੇਸ਼ਨ ਨੂੰ ਇੱਥੇ ਆ ਕੇ ਇੰਟਰਫੀਅਰ ਕਰਨਾ ਚਾਹੀਦਾ ਸੀ, ਪਰ ਨਹੀਂ ਕੀਤਾ। ਆਹ ਹੈ ਸਰਕਾਰ ਦੀ। ਅੱਜ ਜੇ ਮੁੱਖ ਮੰਤਰੀ ਸਾਹਿਬ ਅਸਾਮ ਤੁਰੇ ਫਿਰਦੇ ਸੀ ਜਾਂ ਕਿਤੇ ਹੋਰ ਰਾਜਨੀਤੀ ਕਰ ਰਹੇ ਆ, ਮੰਤਰੀ ਜੀ ਇੱਥੇ ਸੀਗੇ, ਇਲਾਕੇ 'ਚ ਤੁਰੇ ਫਿਰਦੇ ਆ, ਇੱਥੇ ਵੋਟਾਂ ਮੰਗੀ ਜਾਂਦੇ ਆ, ਇਹਨਾਂ ਕੋਲ ਪਰਿਵਾਰ ਕੋਲ ਨਹੀਂ ਆ ਹੋਇਆ ਇਹਨਾਂ ਤੋਂ। ਮੈਂ ਇਸ ਦੁੱਖ ਦੇ ਮੁਕਾਮ ਦੇ ਉੱਤੇ ਰਾਜਨੀਤੀ ਕਰਨੀ ਹੈ ਸਾਹਿਬ, ਮੈਂ ਲੋਕਾਂ ਨੂੰ ਆਗਾਹ ਕਰਨਾ ਹੈ ਸਾਹਿਬ, ਲੋਕਾਂ ਨੂੰ ਜਾਗਰਿਤ ਹੋਣਾ ਪਊਗਾ, ਲੋਕਾਂ ਨੂੰ ਆਪ ਅੱਖਾਂ ਖੋਲ੍ਹਣੀਆਂ ਪੈਣਗੀਆਂ। ਭੇਡਾਂ ਵਾਂਗੂ ਨਹੀਂ ਕਿਸੇ ਨੇ ਆ ਕੇ ਵੀ ਇੱਥੇ ਸੁਨੀਲ ਆ ਕੇ ਕਹਿ ਗਿਆ ਇੱਧਰ ਤੁਰ ਪੋ, ਨਹੀਂ ਸਾਹਿਬ, ਚੰਗਾ ਮਾੜਾ ਦੇਖਣਾ ਪਊਗਾ। ਇਹਨਾਂ ਦਾ ਧੰਨਵਾਦੀ ਹਾਂ ਮੈਂ ਇਸ ਪਵਿੱਤਰ ਧਰਤੀ ਤੇ ਖੜ੍ਹ ਕੇ ਇਹਨਾਂ ਨੰਗਲ ਸ਼ਹਿਰ ਦੇ ਵਾਸੀਆਂ ਦਾ, ਵੀ ਇਹ ਸਮਝਦੇ ਇਸ ਗੱਲ ਨੂੰ ਵੀ ਭਾਈਚਾਰਕ ਸਾਂਝ ਦੇ ਉੱਤੇ ਇਹਨਾਂ ਨੇ ਜਿਸ ਤਰ੍ਹਾਂ ਅੱਜ ਪਹਿਰਾ ਦਿੱਤਾ ਹੈ, ਮਜ਼ਬੂਤੀ ਨਾਲ ਖੜ੍ਹੇ ਹੈ, ਉਹ ਮੈਂ ਇਹਨਾਂ ਦਾ ਧੰਨਵਾਦੀ ਹਾਂ। ਤੇ ਮੈਨੂੰ ਆਸ ਹੈ ਪੰਜਾਬ ਦੀ ਭਾਈਚਾਰਕ ਸਾਂਝ ਦੇ ਉੱਤੇ ਚਾਹੇ ਕਿੰਨੀ ਨਲਾਇਕ ਸਰਕਾਰ ਹੈ, ਪਰ ਇਸ ਜ਼ਿੰਮੇਵਾਰੀ ਨੂੰ ਜ਼ਰੂਰ ਸਮਝੂਗੀ। ਇਹ incident should be an eye opener, not a beginning of something. ਇੱਕ ਸੀਰੀਅਲ ਇਸ ਕਿਸਮ ਦਾ ਕੋਈ ਚਾਲੂ ਹੋ ਜੇ, it should be an eye opener ਸਰਕਾਰ ਵਾਸਤੇ। ਤੇ ਮੁੱਖ ਮੰਤਰੀ ਜੀ ਇਸ ਜ਼ਿੰਮੇਵਾਰੀ ਨੂੰ ਸਮਝਣਗੇ, ਚਾਹੇ ਉਹਨਾਂ ਦੇ ਉੱਤੇ ਮੋਢਿਆਂ ਤੇ ਬੋਝ ਪੂਰੀ ਨੈਸ਼ਨਲ ਪਾਰਟੀ ਦਾ ਹੋ ਗਿਆ, 22 ਸੀਟਾਂ ਪਤਾ ਨਹੀਂ ਹਿੰਦੁਸਤਾਨ ਦੇ ਕਿਹੜੇ ਕਿਹੜੇ ਕੋਨੇ 'ਚ ਲੜਾ ਰਹੇ ਹੈ। ਆਹ ਜ਼ਿੰਮੇਵਾਰੀ ਪਹਿਲੀ ਪ੍ਰਾਇਮਰੀ ਰਿਸਪੌਂਸਿਬਿਲਿਟੀ ਆ ਇੱਥੇ ਦੀ ਹੈ। 5 ਦਿਨਾਂ ਦੇ ਨਾਲ ਮੈਂ ਸਹਿਮਤ ਨਹੀਂ ਸਾਹਿਬ, ਆਹ ਤਾਂ 2 ਸਾਲ ਤੋਂ ਕਰੀਬਨ ਜਦੋਂ ਦੀ ਆ ਸਰਕਾਰ ਬਣੀ ਆ, ਰੋਜ਼ ਘਟਨਾਵਾਂ ਹੋ ਰਹੀਆਂ ਸਾਹਿਬ। ਰੋਜ਼ ਇੱਥੇ ਤਾਂ ਥਾਣੇ ਕਾਬੂ ਹੋ ਗਏ ਸਭ, ਇੱਥੇ ਰੋਜ਼ ਪਿੰਡਾਂ ਦੇ ਅੰਦਰ ਜਾ ਕੇ ਖੋਹਾਂ ਹੋਣ ਲੱਗੀਆਂ, ਥਾਣੇ ਦੇ ਅੰਦਰ ਬੈਠੇ ਸਰਪੰਚਾਂ ਨੂੰ ਆਉਣ ਲੱਗੇ ਸਭ, ਸਰਪੰਚਾਂ ਕੋਲ ਪਿੰਡਾਂ ਦੇ ਸਰਪੰਚਾਂ ਤੋਂ ਫਿਰੌਤੀਆਂ ਮੰਗੀ ਜਾਣ ਲੱਗੀਆਂ। ਪਹਿਲਾਂ ਤਾਂ ਬਿਜ਼ਨਸਮੈਨ ਨੂੰ ਕਹਿੰਦੇ ਸੀ, ਹੁਣ ਤਾਂ ਮਨਿਆਰੀ ਵਾਲੀ ਦੁਕਾਨ ਤੋਂ ਜਾ ਕੇ ਫਿਰੌਤੀਆਂ ਮੰਗਣ ਲੱਗੇ। ਤੁਸੀਂ 5 ਦਿਨਾਂ ਦੀ ਗੱਲ ਕਰੀ ਜਾਂਦੇ ਹੋ ਸਾਹਿਬ।
ਜਾਖੜ ਸਾਹਿਬ, ਕਾਰਨ ਕੀ ਮੰਨਦੇ ਹੋ ਕਿ ਕਾਨੂੰਨ ਵਿਵਸਥਾ ਇੰਨੀ ਵਿਗੜ ਗਈ?
ਪੰਜਾਬ ਰੋਲਤਾ ਇਹਨਾਂ ਨੇ ਸਾਹਿਬ।
ਕੀ ਕਾਰਨ ਕੀ ਮੰਨਦੇ?
ਐਡਮਿਨਿਸਟ੍ਰੇਸ਼ਨ ਹੈ ਹੀ ਨਹੀਂ ਸਾਹਿਬ, ਐਡਮਿਨਿਸਟ੍ਰੇਸ਼ਨ ਦਿੱਲੀਓਂ ਚੱਲ ਰਹੀ ਹੈ ਪੰਜਾਬ ਦੀ। ਥੋੜ੍ਹੇ ਦਿਨ ਖੁਸ਼ੀ ਮਨਾਉਣ ਦਾ ਮੌਕਾ ਮਿਲਿਆ ਸੀਗਾ ਭਗਵੰਤ ਮਾਨ ਜੀ ਨੂੰ, ਉਹ ਸੰਜੇ ਸਿੰਘ ਜੀ ਬਾਹਰ ਆ ਗਏ, ਉਧਰ ਲੱਗੇ, ਉਹ ਫੇਰ ਆ ਗਏ ਕੋਈ ਨਾ ਕੋਈ ਰਿਪੋਰਟ ਕਰਨ ਵਾਲੇ। ਹੁਣ ਇੱਕ ਅੱਜ ਮੌਕਾ ਨਹੀਂ ਸਾਹਿਬ, ਕਹਿਣ ਨੂੰ ਤਾਂ ਮੇਰੇ ਕੋਲ ਬਹੁਤ ਕੁਝ ਹੈ। ਮੈਂ ਸਾਹਿਬ, ਸਰਕਾਰ ਕਿਸ ਤਰ੍ਹਾਂ ਪਰਿਵਾਰ ਨੂੰ ਤੁਸੀਂ ਕਹਿ ਸਕਦੇ ਹੋ? ਫਿਰ ਉਹੀ ਰੌਲਾ ਉੱਥੇ ਆ ਗਿਆ। ਲੋਕਾਂ ਨੇ ਇੱਕ ਖੇਡ ਬਣਾ ਲਿਆ ਸਾਹਿਬ ਵੀ ਨੌਕਰੀ ਮਿਲ ਗਈ, ਪਰਿਵਾਰ ਸੈਟੀਸਫਾਈਡ ਹੈ। ਤੁਸੀਂ ਆਪਣੇ ਮਨ ਤੇ ਹੱਥ ਰੱਖ ਕੇ ਦੇਖੋ, ਤੁਹਾਡਾ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਰਹੇ, ਤੁਹਾਨੂੰ ਆ ਕੇ ਕਹਿੰਦੇ ਨੌਕਰੀ ਲੈ ਲੈ ਤੇ ਤੂੰ ਸੈਟੀਸਫਾਈਡ ਹੈ? ਉਹਨਾਂ ਦਾ ਘਰ ਕਿਵੇਂ ਪੂਰਾ ਕਰੋਗੇ? ਸਭ ਦੀ ਬੱਚੀ ਐਡੀ ਕੁ ਹੈ, ਉਹਨਾਂ ਦੀ ਵਿਕਾਸ ਦੀ ਬਤਰਾ ਦੀ ਬੱਚੀ ਦੇਖੋ, ਉਹਨੂੰ ਨਹੀਂ ਅੱਜ ਨਹੀਂ ਪਤਾ, ਉਹ ਇੱਥੇ ਗੁਬਾਰਿਆਂ ਨਾਲ ਖੇਡ ਰਹੀ ਸੀਗੀ ਸੱਥਰ ਦੇ ਉੱਤੇ, ਤੇ ਤੁਸੀਂ ਕਹਿ ਰਹੇ ਹੋ ਸੈਟੀਸਫਾਈਡ ਹੈ। ਭਗਵੰਤ ਮਾਨ ਜੀ ਹੁਣ ਪੈ ਜਾਣਗੇ ਵੀ ਮੈਂ ਤਾਂ ਜੀ ਨੌਕਰੀ ਦਾ ਕਰਤਾ ਜੀ ਨਾ, ਸੈਟੀਸਫੈਕਸ਼ਨ ਹੋ ਗਈ। ਸਭ ਇਹ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ law and order the primary responsibility ਹੈ, ਉਹ ਮੰਨਣੀ ਪਊਗੀ।
ਔਰ ਅਸੀਂ ਇਨਵੈਸਟੀਗੇਸ਼ਨ ਟੀਮਸ ਬਣਾਈਆਂ ਔਰ ਬਹੁਤ ਛੇਤੀ ਇਸ ਨੂੰ ਅਸੀਂ ਟਰੇਸ ਕਰਾਂਗੇ। ਮੈਂ ਨੰਗਲ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਅਸੀਂ ਪਰਿਵਾਰ ਦੇ ਨਾਲ ਖੜੇ ਸੀਗੇ, ਅੱਜ ਵੀ ਖੜੇ ਹਾਂ ਔਰ ਹਮੇਸ਼ਾ ਖੜੇ ਰਹਾਂਗੇ ਔਰ ਬਹੁਤ ਛੇਤੀ ਇਸ ਕੇਸ ਨੂੰ ਅਸੀਂ ਟਰੇਸ ਕਰਾਂਗੇ।
ਕਦੋਂ ਤੱਕ ਪਕੜੇ ਜਾਣਗੇ? ਕਿਉਂ ਨਹੀਂ ਹਜੇ ਤੱਕ? ਕਿਉਂਕਿ 24 ਘੰਟੇ ਅੰਦਰ ਅੰਦਰ ਕਿਹਾ ਗਿਆ ਸੀਗਾ, 24 ਘੰਟੇ ਲਗਭਗ ਘੰਟਾ ਰਹਿ ਗਿਆ, ਹੋ ਜਾਏਗਾ। ਉਸ ਤੋਂ ਬਾਅਦ ਫਿਰ ਕੀ ਤੁਹਾਡਾ?
ਦੇਖੋ ਜੀ, ਕੱਲ ਸ਼ਾਮ ਨੂੰ ਇੱਕ ਮੰਦਭਾਗੀ ਘਟਨਾ ਇੱਥੇ ਨੰਗਲ ਏਰੀਏ 'ਚ ਵਾਪਰੀ ਸੀਗੀ, ਜਦੋਂ ਰੇਲਵੇ ਰੋਡ ਤੇ ਜਿਹੜਾ ਵਿਕਾਸ ਪ੍ਰਭਾਕਰ ਹੈਗਾ, ਉਹਦੇ ਦੁਕਾਨ ਵਿੱਚ ਆ ਕਰਕੇ ਦੋ ਬੰਦੇ ਜਿਹੜੇ ਹੈਗੇ ਨੇ, ਇੱਕ ਬੰਦੇ ਨੇ ਅੰਦਰ ਜਾ ਕਰਕੇ ਗੋਲੀ ਮਾਰੀ ਔਰ ਉਹਦੇ ਕਰਕੇ ਉਹਦੀ ਮੌਤ ਹੋ ਗਈ। ਉਸ ਚੀਜ਼ ਵਿੱਚ ਸਾਡੀ ਇਨਵੈਸਟੀਗੇਸ਼ਨ ਨਾਲ ਦੇ ਨਾਲ ਸ਼ੁਰੂਆਤ ਹੋ ਗਈ ਸੀਗੀ। ਰਾਤ ਨੂੰ ਮੈਂ ਵੀ ਮੌਕੇ ਤੇ ਆ ਕਰਕੇ ਸਾਰਾ ਵਿਜ਼ਿਟ ਕੀਤਾ, ਫੋਰੈਂਸਿਕਸ ਦੀ ਟੀਮ ਨੇ ਵੀ ਜਿਹੜਾ ਹੈਗਾ ਮੌਕਾ ਸੀਨ ਦੇਖਿਆ ਔਰ ਉਸ ਤੋਂ ਬਾਅਦ ਸੀਸੀਟੀਵੀ ਦੀ ਚੈਕਿੰਗ ਵੀ ਸਾਡੀ ਕੱਲ ਰਾਤ ਤੋਂ ਲਗਾਤਾਰ ਜਾਰੀ ਹੈਗੀ ਹੈ। ਕੁਝ ਇੱਕ ਚੀਜ਼ਾਂ ਆਪਣੇ ਕੋਲ ਸਾਹਮਣੇ ਆਈਆਂ ਨੇ, ਕੁਝ ਇੱਕ ਕਲੂਜ਼ ਆਪਣੇ ਕੋਲ ਸਾਹਮਣੇ ਹੈਗੇ ਨੇ, ਉਹਨਾਂ ਤੇ ਆਪਾਂ ਵਰਕਆਊਟ ਕਰ ਰਹੇ ਹੈਗੇ ਆ। ਕੁਝ ਇੱਕ ਫੋਟੋਗ੍ਰਾਫਸ ਵੀ ਸਾਡੇ ਕੋਲ ਆਈ ਹੈ, ਜਿਹੜੀ ਤੁਹਾਡੇ ਰਾਹੀਂ, ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਆਪਾਂ ਲੋਕਾਂ ਨੂੰ ਸਰਕੂਲੇਟ ਕੀਤੀ ਹੈਗੀ ਹੈ ਕਿ ਅਗਰ ਉਹਦੀ ਕੋਈ ਪਛਾਣ ਹੋ ਸਕਦੀ ਹੈਗੀ ਹੈ, ਉਹ ਕੀਤੀ ਜਾਵੇ। ਇਸ ਤੋਂ ਇਲਾਵਾ ਬਾਕੀ ਸਾਰੇ ਜ਼ਿਲ੍ਹੇ ਜਿੰਨੇ ਵੀ ਹੈਗੇ ਨੇ, ਮੈਂ ਸਾਰੇ ਐਸਐਸਪੀਜ਼ ਨਾਲ ਗੱਲ ਕੀਤੀ ਹੈਗੀ ਹੈ, ਉਹਨਾਂ ਦੇ ਸੀਆਈਏਜ਼ ਨੂੰ ਵੀ ਆਪਾਂ ਜਿਹੜੀ ਹੈਗੀ ਉਹ ਇਨਫੋਰਮੇਸ਼ਨ ਸ਼ੇਅਰ ਕੀਤੀ ਹੈਗੀ ਹੈ ਕਿ ਇਸ ਦੇ ਰਿਗਾਰਡਿੰਗ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਜਾਵੇ। ਤਫਤੀਸ਼ ਸਾਡੀ ਬਿਲਕੁਲ ਸਹੀ ਡਾਇਰੈਕਸ਼ਨ ਵਿੱਚ ਚੱਲ ਰਹੀ ਹੈਗੀ ਹੈ ਔਰ ਕਾਫੀ ਜਲਦੀ ਜਿਹੜਾ ਹੈਗਾ ਆਪਾਂ ਇਹ ਕੇਸ ਨੂੰ ਟਰੇਸ ਕਰਨ ਵਿੱਚ ਕਾਮਯਾਬ ਹੋਵਾਂਗੇ।
ਇੱਕ
ਦੇਖੋ ਜੀ, ਮੇਰੇ ਨੋਟਿਸ ਵਿੱਚ ਕੁਝ ਕ੍ਰਾਈਮ ਹੈਗੇ ਨੇ ਇੱਥੋਂ ਦੇ ਔਰ ਜਿਹੜੇ ਹੈਗੇ ਨੇ, ਮੈਂ ਆਪਣੀ ਸੀਆਈਏ ਦੀ ਟੀਮ ਔਰ ਜਿਹੜੇ ਮੇਰੇ ਹੋਰ ਵੀ ਕੋਲ ਸਟਾਫ ਹੈਗੇ ਨੇ ਔਰ ਥਾਣੇ ਦੀ ਟੀਮ ਨੂੰ ਲਗਾ ਕਰਕੇ ਉਹਨਾਂ ਨੂੰ ਟਰੇਸ ਵੀ ਕੀਤਾ ਹੈਗਾ। ਪਰਸੋਂ ਨਰਸੋਂ ਇੱਕ ਇੱਥੇ ਸਨੈਚਿੰਗ ਦਾ ਇਨਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਵੀ ਸਾਡੇ ਕੋਲ ਪੁਖਤਾ ਲੀਡਸ ਹੈਗੀਆਂ ਨੇ ਔਰ ਉਹਦੇ ਵਿੱਚ ਵੀ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਹੋਏ ਨੇ। ਇਸ ਤੋਂ ਇਲਾਵਾ ਪਹਿਲਾਂ ਇੱਕ ਖੋਹ ਹੋਈ ਸੀਗੀ, ਉਹ ਵੀ ਆਪਾਂ ਜਿਹੜੀ ਟਰੇਸ ਕੀਤੀ ਹੋਈ ਹੈਗੀ ਹੈ। ਤੇ ਕ੍ਰਾਈਮ ਹੁੰਦਾ ਹੈਗਾ, ਉਹਨੂੰ ਟਰੇਸ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈਗੀ, ਚੁਣੌਤੀ ਹੁੰਦੀ ਸਾਡੇ ਵਾਸਤੇ ਔਰ ਅਸੀਂ ਲਗਾਤਾਰ ਉਹਦੇ ਤੇ ਕੰਮ ਕਰ ਰਹੇ ਹਾਂ। ਕੁਝ ਇੱਕ ਇਸ਼ੂਜ਼ ਜਿਹੜੇ ਹੈਗੇ ਨੇ, ਪੱਤਰਕਾਰਾਂ ਨੇ ਵੀ ਔਰ ਵਪਾਰ ਮੰਡਲ ਨੇ ਵੀ ਸਾਡੇ ਸਾਹਮਣੇ ਰੱਖੇ ਨੇ ਕਿ ਪੈਟਰੋਲਿੰਗ ਵਿੱਚ ਕੁਝ ਘਾਟਾ ਹੋਇਆ ਹੈਗਾ ਪਹਿਲਾਂ ਤੋਂ, ਉਹ ਆਪਾਂ ਲੁੱਕ ਆਫਟਰ ਕਰਾਂਗੇ ਔਰ ਜੋ ਵੀ ਇਹਦੇ ਵਿੱਚ ਬਣਦੀ ਕਾਰਵਾਈ ਉਹ ਕਰਾਂਗੇ।
ਕਤਲ ਦਾ ਦੇਖਦੇ ਹੋ ਜੀ?
ਦੇਖੋ ਜੀ, ਹਜੇ it will be very immature ਕਿ ਮੈਂ ਤੁਹਾਨੂੰ ਕੋਈ ਇੱਕ ਜਾ ਕਰਕੇ ਕੋਈ ਕਮੈਂਟਸ ਦੇ ਦਿਆਂ, ਬਟ ਜਿਸ ਹਿਸਾਬ ਨਾਲ ਫਾਇਰ ਆਰਮ ਦਾ ਇਸਤੇਮਾਲ ਹੋਇਆ ਹੈਗਾ ਤੇ ਕੋਈ ਵੀ ਚੀਜ਼ ਡਿਨਾਈ ਨਹੀਂ ਕੀਤੀ ਜਾ ਸਕਦੀ ਹੈਗੀ ਹੈ। ਪਹਿਲਾਂ ਸਾਨੂੰ ਲੱਗ ਰਿਹਾ ਸੀ ਕਿ ਸ਼ਾਇਦ ਰੋਬਰੀ ਦਾ ਐਂਗਲ ਹੋਊਗਾ, ਬਟ ਰੋਬਰੀ the angle ਹੁਣ ਆਪਾਂ ਜਿਹੜਾ ਹੈਗਾ ਸਾਨੂੰ ਨਹੀਂ ਲੱਗਦਾ ਹੈਗਾ, ਬਟ ਕੋਈ ਪਰਸਨਲ ਰੰਜਿਸ਼ ਜਾਂ ਟਾਰਗੇਟਡ ਜਿਹੜਾ ਹੈਗਾ ਇਹ ਮਾਮਲਾ ਹੋ ਸਕਦਾ ਹੈਗਾ ਔਰ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲੈ ਕਰਕੇ ਆਪਾਂ ਚੱਲ ਰਹੇ ਹੈਗੇ ਆ। ਵੈਪਨ ਉਹਨਾਂ ਦੇ ਕੋਲ ਹੈਗਾ ਹੈ ਔਰ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕਰਕੇ ਆਪਾਂ ਤਫਤੀਸ਼ ਜਿਹੜੀ ਹੈਗੀ ਕਰ ਰਹੇ ਹੈਗੇ।
ਇਕੱਲੀ ਇਕੱਲੀ ਗਨ ਹੈ ਜੀ, ਕਿਹਾ ਜਾ ਰਿਹਾ ਵੀ ਤੇਜ਼ਧਾਰ ਹਥਿਆਰ ਨਾਲ ਵੀ ਹਮਲਾ ਕੀਤਾ ਗਿਆ।
ਨਹੀਂ, ਪਹਿਲਾਂ ਸ਼ੁਰੂਆਤ ਵਿੱਚ ਆਇਆ ਸੀਗਾ ਕਿ ਸ਼ਾਇਦ ਦਾਤਰ ਮਾਰ ਕਰਕੇ ਹੱਤਿਆ ਕੀਤੀ ਹੈਗੀ ਹੈ, ਬਟ ਜਦੋਂ ਫੋਰੈਂਸਿਕਸ ਦੀ ਟੀਮ ਨੇ ਮੌਕੇ ਦੀ ਵਿਜ਼ਿਟ ਕੀਤੀ ਤਾਂ ਉੱਥੇ ਸਾਨੂੰ ਜਿਹੜਾ ਹੈਗਾ ਇੱਕ ਖਾਲੀ ਜਿਹੜਾ ਖੋਲ ਹੈਗਾ ਉਹ ਫਾਇਰ ਆਰਮ ਦਾ ਬਰਾਮਦ ਹੋਇਆ ਹੈਗਾ, ਵਿਚ ਸ਼ੋਜ਼ ਕਿ ਜਿਹੜਾ ਹੈਗਾ ਫਾਇਰ ਆਰਮ ਦਾ ਇਸਤੇਮਾਲ ਹੋਇਆ ਹੈਗਾ। ਔਰ ਉਦੋਂ ਜਿਹੜਾ ਹੈਗਾ ਆਪਾਂ ਬਾਅਦ ਵਿੱਚ ਜਿਹੜਾ ਡੈੱਡ ਬਾਡੀ ਦੇ ਨਾਲ ਕੋਰੋਬੋਰੇਟ ਵੀ ਕੀਤਾ ਹੈਗਾ ਤੇ ਇੱਕ ਹੈਡ ਇੰਜਰੀ ਜਿਹੜੀ ਹੈਗੀ ਹੈ, that corroborates this thing. ਤੋਂ ਕੰਟਰੀ ਮੇਡ ਵੈਪਨ ਜਿਹੜਾ ਹੈਗਾ ਮੋਸਟ ਪ੍ਰੋਬਬਲੀ ਇਹਦੇ ਵਿੱਚ ਇਸਤੇਮਾਲ ਹੋਇਆ, but this is part of investigation. ਕੋਈ ਵੀ ਚੀਜ਼ ਮੈਂ ਹਜੇ ਪੁਖਤਾ ਤਰੀਕੇ ਦੇ ਨਾਲ ਇਸ ਰਿਗਾਰਡਿੰਗ ਨਹੀਂ ਕਹਿ ਸਕਦਾ ਹੈਗਾ ਕਿ ਹਾਂ, ਉਹ ਕੰਟਰੀ ਮੇਡ ਹੀ ਸੀਗਾ ਜਾਂ ਵੈਪਨ ਜਿਹੜਾ ਹੈਗਾ ਉਹ ਕਾਫੀ ਹਾਈ ਗ੍ਰੇਡ ਦਾ ਸੀਗਾ, ਬਟ it is sure ਕਿ ਇਹ ਬੰਦਾ ਜਿਹੜਾ ਹੈਗਾ ਉਹ ਉਹਨੂੰ ਮਾਰਨ ਦੀ ਨੀਅਤ ਨਾਲ ਹੀ ਉੱਥੇ ਆਏ ਸੀਗੇ ਔਰ ਉਹਨਾਂ ਨੇ ਕਤਲ ਕੀਤਾ ਹੈਗਾ।
ਜਿਸ ਤਰ੍ਹਾਂ ਤੁਸੀਂ ਤਾਂ ਆਪ ਇਹ ਪ੍ਰੋਫੈਸ਼ਨਲ ਲੱਗਦੇ ਸੀ ਜਾਂ ਵੈਸੇ?
ਨਹੀਂ, ਦੇਖੋ, ਹੁਣ ਹਜੇ ਤੱਕ ਜਦੋਂ ਤੱਕ ਬੰਦੇ ਫੜੇ ਨਹੀਂ ਜਾਂਦੇ, ਉਦੋਂ ਤੱਕ ਆਪਾਂ ਕਹਿ ਨਹੀਂ ਸਕਦੇ ਕਿ ਉਹਨਾਂ ਦਾ ਪੁਰਾਣਾ ਰਿਕਾਰਡ ਕਿਹੋ ਜਿਹਾ ਹੈਗਾ, ਵਰ ਦੇ ਪ੍ਰੋਫੈਸ਼ਨਲ ਜਾਂ ਉਹਨਾਂ ਦਾ ਕੋਈ ਪੁਰਾਣਾ।
ਉਹਨਾਂ ਦੇ ਤਰੀਕੇ ਦਾ ਤਾਂ ਪਤਾ ਲੱਗਦਾ ਹੋਊ ਤਰੀਕੇ ਨਾਲ ਜਿਸ ਤਰੀਕੇ ਨਾਲ ਕੀਤਾ।
ਦੇਖੋ ਜੀ, ਜਿਹੜਾ ਬੰਦਾ ਉੱਥੇ ਆਇਆ ਹੈਗਾ ਔਰ ਆ ਕਰਕੇ ਉਹ ਦੋ ਬੰਦਿਆਂ ਨੇ ਪਹਿਲਾਂ ਸਕੂਟੀ ਖੜੀ ਕੀਤੀ ਹੈਗੀ, ਇੱਕ ਬੰਦਾ ਬਾਹਰ ਰੁਕ ਜਾਂਦਾ, ਦੂਜਾ ਜਾ ਕੇ ਅੰਦਰ ਇਨਸੀਡੈਂਟ ਜਿਹੜਾ ਹੋਇਆ ਉਹਨੂੰ ਉਹ ਕਰਕੇ ਹੀ ਚਲਾ ਜਾਂਦਾ ਹੈਗਾ, ਤੇ it is well planned murder ਜਿਹਨੂੰ ਆਪਾਂ ਤਫਤੀਸ਼ ਕਰ ਰਹੇ ਹੈਗੇ ਹਾਂ।
ਸਰ, ਜਿਹੜਾ ਸੀਸੀਟੀਵੀ ਵੀ ਚੈੱਕ ਕੀਤੇ ਗਏ ਰਾਤੀ, ਤੁਹਾਡਾ ਪੁਲਿਸ ਵੱਲੋਂ ਕੋਈ ਫੋਟੋ ਜਾਰੀ ਕੀਤੀ ਗਈ ਕੋਈ?
ਬਿਲਕੁਲ, ਮੈਂ ਹੁਣੇ ਦੱਸਿਆ ਤੁਹਾਨੂੰ ਕਿ ਇੱਕ ਫੋਟੋਗ੍ਰਾਫ ਜਿਹੜਾ ਹੈਗਾ ਆਪਾਂ ਜਾਰੀ ਕੀਤਾ ਹੈਗਾ ਸਾਰਿਆਂ ਨੂੰ, ਜਿਹਨੂੰ ਕਿ ਪਛਾਣ ਕਰਕੇ ਜੋ ਵੀ ਬੰਦਾ ਸਾਨੂੰ ਪੁਖਤਾ ਇਨਫੋਰਮੇਸ਼ਨ ਦਿੰਦਾ ਹੈਗਾ, ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਔਰ ਉਸ ਤੋਂ ਇਲਾਵਾ ਵੀ ਸਾਡੇ ਕੋਲ ਕੁਝ ਇੱਕ ਲੀਡਸ ਹੈਗੀਆਂ ਨੇ ਜਿੱਥੇ ਆਪਾਂ ਕੰਮ ਕਰ ਰਹੇ ਹੈਗੇ ਹਾਂ, ਔਰ ਮੈਂ ਸਾਰੀਆਂ ਚੀਜ਼ਾਂ ਇੱਥੇ ਤੁਹਾਡੇ ਵਿਚਕਾਰ ਡਾਈਵਲਜ ਨਹੀਂ ਕਰ ਸਕਦਾ because ਉਹ ਸਾਡੇ ਵਾਸਤੇ ਇਨਵੈਸਟੀਗੇਸ਼ਨ ਵਾਸਤੇ ਵੀ ਹੈਂਪਰਿੰਗ ਹੋ ਸਕਦੀਆਂ ਹੈਗੀਆਂ ਨੇ, ਬਟ we assure you ਕਿ ਆਪਾਂ ਤਫਤੀਸ਼ ਵਿੱਚ ਪੂਰੀ ਤਰੀਕੇ ਦੇ ਨਾਲ ਲੱਗੇ ਹੋਏ ਹਾਂ ਔਰ ਸਾਡੇ ਨਾਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੀ ਜਿਹੜੀ ਹੈਗੀ ਹੈ ਉਹ ਮੋਹਾਲੀ ਤੋਂ ਆ ਕਰਕੇ ਉਹ ਵੀ ਲੱਗੀ ਹੋਈ ਹੈ ਤੇ we will soon trace it.
ਇੱਕ
ਅਸੀਂ ਇੱਥੇ ਬੈਠੇ ਹੋਏ ਹਾਂ, ਡੀਆਈਜੀ ਮੈਡਮ ਵੀ ਇੱਥੇ ਆਏ ਹੋਏ ਨੇ, ਡੀਸੀ ਸਾਹਿਬ ਛੁੱਟੀ ਤੇ ਹੋਣ ਕਰਕੇ ਏਡੀਸੀ ਸਾਹਿਬ ਜਿਨ੍ਹਾਂ ਦੇ ਕੋਲ ਚਾਰਜ ਹੈਗਾ ਉਹ ਵੀ ਇੱਥੇ ਹਾਜ਼ਰ ਹੈਗੇ ਨੇ, ਔਰ ਇਸ ਤੋਂ ਇਲਾਵਾ ਸਪੈਸ਼ਲ ਡੀਜੀ ਸਾਹਿਬ ਵੀ ਇੱਥੇ ਸਾਡੇ ਕੋਲ ਆਏ ਹੋਏ ਨੇ, ਨੰਗਲ ਵਿੱਚ ਹੀ ਹੈਗੇ, ਤੇ ਲਗਾਤਾਰ ਸਾਡੀ ਜਿਹੜੀ ਹੈਗੀ ਹੈ ਪਰਿਵਾਰ ਦੇ ਨਾਲ ਔਰ ਜਿਹੜੀ ਜਥੇਬੰਦੀਆਂ ਹੈਗੀਆਂ ਉਹਨਾਂ ਨਾਲ ਗੱਲਬਾਤ ਹੋ ਰਹੀ ਹੈਗੀ ਹੈ। ਅਸੀਂ ਅਸ਼ੋਰ ਕਰਦੇ ਹੈਗੇ ਹਾਂ ਕਿ ਜਿਹੜੀ ਤਫਤੀਸ਼ ਹੈਗੀ ਹੈ ਉਹ ਆਪਾਂ ਪੂਰੀ ਪ੍ਰੋਫੈਸ਼ਨਲੀ ਕਰਾਂਗੇ, ਟੈਕਨੀਕਲ ਇਨਵੈਸਟੀਗੇਸ਼ਨ, ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਕਰਾਂਗੇ, ਔਰ ਵੀ ਅਸ਼ੋਰ ਦੈਮ ਕਿ ਜਸਟਿਸ ਜਿਹੜੀ ਉਹਨਾਂ ਨੂੰ ਮਿਲੂਗੀ, ਔਰ ਜਿਹੜੇ ਵੀ ਬੰਦੇ ਇਹਦੇ ਪਿੱਛੇ ਹੈਗੇ ਨੇ, ਕ੍ਰਾਈਮ ਦੇ ਪਿੱਛੇ ਹੈਗੇ ਨੇ, ਚਾਹੇ ਸਾਜ਼ਿਸ਼ ਕਰਤਾ ਹੈਗਾ, ਉਹਨਾਂ ਨੂੰ ਆਪਾਂ ਜਸਟਿਸ ਤੇ ਲੈ ਕਰਕੇ ਆਵਾਂਗੇ।
ਸਰ, ਜਿਹੜੇ ਐਕਟਿਵਾ ਤੇ ਵਾਰਦਾਤ ਹੋਈ ਹੈ, ਵਿਦਆਊਟ ਨੰਬਰ ਪਲੇਟ ਸੀ। ਮੀਡੀਆ ਵੀ ਲਗਾਤਾਰ ਖਬਰਾਂ ਲਾਉਂਦਾ ਰਿਹਾ, motorcycle, bike, Activa without number ਸ਼ਹਿਰ ਦੇ ਵਿੱਚ ਬਹੁਤ ਫਿਰਦੇ ਨੇ, ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ?
ਦੇਖੋ ਜੀ, ਕਿ ਉਹ ਬੰਦਾ ਜਿਹੜਾ ਸੀਗਾ ਉਹ ਹੈਲਮਟ ਪਾ ਕੇ ਆਇਆ ਸੀਗਾ। ਹੈਲਮਟ ਪਾਉਣਾ ਜਿਹੜਾ ਹੈਗਾ ਰੂਲ ਮੁਤਾਬਿਕ ਠੀਕ ਹੈਗਾ, ਬਟ ਕ੍ਰਿਮੀਨਲ ਵੀ ਉਹਦਾ ਇਸਤੇਮਾਲ ਕਰ ਲੈਂਦੇ ਹੈਗੇ। ਇਸ ਤੋਂ ਇਲਾਵਾ ਜਿਹੜੀ ਗੱਡੀ ਹੈਗੀ ਹੈ, ਜਿਹੜੀ ਸਕੂਟੀ ਹੈ, ਉਹ ਸਕੂਟੀ ਆਪਾਂ ਜਿੰਨੀ ਕੁ ਵੈਰੀਫਿਕੇਸ਼ਨ ਸਾਡੀ ਹੋਈ ਹੈ, ਉਹ ਨਹੀਂ ਬਿਲਕੁਲ ਜਸਟ ਬ੍ਰਾਂਡ ਨਿਊ ਹੈਗੀ ਹੈ, ਉਹਦੇ ਤੇ ਵੀ ਸਾਡੀ ਤਫਤੀਸ਼ ਚੱਲਦੀ ਪਈ ਹੈਗੀ ਹੈ। ਕਈ ਵਾਰੀ ਬ੍ਰਾਂਡ ਨਿਊ ਜਿਹੜੀ ਐਕਟਿਵਾ ਹੁੰਦੀ ਹੈ ਜਾਂ ਮੋਟਰਸਾਈਕਲਾਂ ਹੁੰਦੀ ਹੈ, ਬਿਨਾਂ ਨੰਬਰ ਵੀ ਬਾਹਰ ਆ ਜਾਂਦੀਆਂ ਹੈਗੀਆਂ ਨੇ। ਲਗਾਤਾਰ ਅਸੀਂ ਨਾਕੇਬੰਦੀ ਵੀ ਕਰਦੇ ਹੈਗੇ ਆ ਔਰ ਵੱਖ-ਵੱਖ ਟਾਈਮ ਤੇ ਵੱਖ-ਵੱਖ ਆਪਰੇਸ਼ਨ ਕਰਕੇ ਆਪਾਂ ਇਹੋ ਜਿਹੇ ਬੰਦਿਆਂ ਨੂੰ, ਮਾੜੇ ਅਨਸਰਾਂ ਨੂੰ ਨਕੇਲ ਵੀ ਕੱਸਦੇ ਹੈਗੇ ਆ। ਬਾਕੀ ਜੋ ਕਮੀ ਬੇਸ਼ੀ ਤੁਹਾਡੇ ਰਾਹੀਂ ਜਾਂ ਵਪਾਰ ਮੰਡਲ ਰਾਹੀਂ, ਪਰਿਵਾਰ ਰਾਹੀਂ ਸਾਡੇ ਸਾਹਮਣੇ ਆਈ ਹੈ, ਉਹਦੀ ਆਪਾਂ ਵੱਖਰੇ ਤੌਰ ਤੇ ਇਨਕੁਆਇਰੀ ਕਰ ਰਹੇ ਹੈਗੇ ਆ ਔਰ ਜੋ ਵੀ ਬਣਦਾ ਹੋਏਗਾ ਉਹਦੇ ਜ਼ਰੂਰ ਕਰਾਂਗੇ।
ਇੱਕ ਅਸ਼ੋਰ ਕਰੋਗੇ ਸਰ, ਸ਼ਹਿਰ ਦੇ ਵਿੱਚ ਵਿਦਆਊਟ ਨੰਬਰ ਪਲੇਟ ਕੋਈ ਵਹੀਕਲ ਨਹੀਂ ਦੇਖਣ ਨੂੰ ਮਿਲੇਗਾ ਜੀ?
ਮੈਂ ਇਹੀ ਤੁਹਾਨੂੰ ਕਹਿ ਰਿਹਾ ਹੈਗਾ ਕਿ ਜੋ ਵੀ ਤੁਸੀਂ ਪੁਆਇੰਟ ਮੇਰੇ ਸਾਹਮਣੇ ਲਿਆਂਦੇ ਹੈਗੇ ਨੇ, ਉਹਦੇ 'ਚ we will ensure action. ਜਿੱਥੇ ਜਿੱਥੇ ਜੋ ਵੀ ਕਮੀ ਹੈਗੀ, ਕੋਈ ਪੈਟਰੋਲਿੰਗ ਦੀ ਕਮੀ ਹੈਗੀ ਹੈ, ਕੋਈ ਮੁਲਾਜ਼ਮਾਂ ਦੀ ਕਮੀ ਹੈਗੀ, we will look into it ਔਰ ਪੂਰਾ ਆਪਾਂ ਉਹਨੂੰ ਅਸ਼ੋਰ ਵੀ ਕਰਦੇ ਹਾਂ ਕਿ ਪੂਰਾ ਕਰਾਂਗੇ।
ਤੇ ਸਰ, ਪਰਿਵਾਰ ਦੀ ਕੁਝ ਹੁਣੀ।
ਸਾਡੀ ਗੱਲਬਾਤ ਚੱਲ ਰਹੀ ਹੈਗੀ ਹੈ, ਨੈਗੋਸ਼ੀਏਸ਼ਨਸ ਆਰ ਔਨ। ਮੈਂ ਕੁਝ ਇੱਥੇ ਡਾਈਵਲਜ ਨਹੀਂ ਕਰ ਸਕਦਾ ਹੈਗਾ। ਅਸੀਂ ਐਜ਼ ਏ ਜਿਹੜਾ ਹੈਗਾ ਪੁਲਿਸ ਫੋਰਸ ਪ੍ਰੋਫੈਸ਼ਨਲੀ ਜਿਹੜਾ ਹੈਗਾ ਤਫਤੀਸ਼ ਕਰ ਰਹੇ ਹੈਗੇ ਆ ਔਰ ਵੀ ਅਸ਼ੋਰ ਦੈਮ ਕਿ ਆਪਾਂ ਜਿਹੜਾ ਹੈਗਾ ਤਫਤੀਸ਼ ਕਰਕੇ ਜਲਦ ਤੋਂ ਜਲਦ ਜਿਹੜੇ ਕ੍ਰਿਮੀਨਲ ਫੜਾਂਗੇ। ਆਪਾਂ ਇਹ ਉਹਨਾਂ ਨਾਲ ਗੁਜ਼ਾਰਿਸ਼ ਕੀਤੀ ਸੀ ਕਿ ਜਿਹੜਾ ਪਬਲਿਕ ਹੈਗੀ ਉਹ ਕਾਫੀ ਪਰੇਸ਼ਾਨੀ ਉਹਨਾਂ ਨੂੰ ਹੋ ਰਹੀ ਹੈ। ਜਿਹੜਾ ਵੀ ਬੰਦਾ ਜਿਹਨੇ ਊਨਾ ਜਾਣਾ ਹੈਗਾ, ਉਹ ਹੁਣ ਊਨਾ ਦਾ ਜਿਹੜਾ ਹੈਗਾ ਮੇਨ ਹਾਈਵੇ ਹੈਗਾ, ਤੇ ਆਪਾਂ ਜਿਹੜਾ ਹੈਗਾ ਇੱਕ ਪਬਲਿਕ ਦੇ ਵਾਸਤੇ ਕਨਵੀਨੀਅੰਸ ਵਾਸਤੇ ਵੀ ਜਿਹੜਾ ਹੈਗਾ ਔਰ ਇੱਥੋਂ ਦੇ ਜਿਹੜਾ ਲੋਕਲ ਜਿਹੜੇ ਲੋਕ ਹੈਗੇ ਨੇ, ਕਿਉਂਕਿ ਸਾਰੇ ਵਪਾਰੀ ਹੈਗੇ ਨੇ, ਸਾਰੇ ਇੱਥੇ ਧਰਨੇ ਤੇ ਬੈਠੇ ਹੋਏ ਨੇ ਆਪਣੀ ਦੁਕਾਨਾਂ ਛੱਡ ਕਰਕੇ, ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਹੈਗਾ ਕਿ ਆਪਾਂ ਪੁਲਿਸ ਦੇ ਨਾਲ ਹੋ ਕਰਕੇ ਚੱਲੀਏ ਔਰ ਜੇ ਲਾਅ ਐਂਡ ਆਰਡਰ the situation ਬਣੀ ਹੋਈ ਹੈ ਉਹਨੂੰ ਆਪਾਂ ਰਿਜ਼ੋਲਵ ਕਰੀਏ, ਤਾਂ ਜੋ ਪੁਲਿਸ ਦਾ ਧਿਆਨ ਪੂਰੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਤਫਤੀਸ਼ ਵਾਲੇ ਪਾਸੇ ਲੱਗ ਸਕੇ ਔਰ ਆਪਾਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰ ਸਕੀਏ।
ਜੋ ਕਾਤਿਲ ਹੈ ਟ੍ਰੇਸ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ ਤੇ ਜਦੋਂ ਤੱਕ ਇਹ ਨਹੀਂ ਹੋ ਜਾਂਦਾ, nobody is going to sit still.
Madam ਜੀ, ਪ੍ਰਸ਼ਾਸਨ ਘਟਨਾ ਹੋਣ ਤੋਂ ਬਾਅਦ ਹੀ ਕਿਉਂ ਜਾਗਦਾ?
ਦੇਖੋ ਜੀ, ਮੈਂ ਰਿਟੋਰੀਕਲ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੀ। ਮੈਂ
ਇੱਕ ਹਫ਼ਤੇ ਤੋਂ
ਲੱਗੇ ਹੋਏ ਆ।
ਇੱਕ ਹਫ਼ਤੇ ਤੋਂ ਲਗਾਤਾਰ ਘਟਨਾਵਾਂ ਹੋ ਰਹੀਆਂ।
ਲੱਗੀ ਹੋਈ ਹੈ, ਸੀਨੀਅਰ ਆਫੀਸਰਸ ਵੀ ਇਨਵੋਲਵਡ ਨੇ, ਸਾਰਿਆਂ ਦੇ ਧਿਆਨ ਦੇ ਵਿੱਚ।